ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਜੀ ਜੋ ਕੱਲ੍ਹ ਇਕੱਠ ਕੀਤਾ ਗਿਆ ਕੋਟ ਦੂਨੇ ਪਿੰਡ ਦੇ ਵਿੱਚ Bhana sidhu ਦੇ ਹੱਕ ਦੇ ਵਿੱਚ। ਸਾਡੇ ਲੋਕ ਇੰਨੇ ਕੁ ਬੇਵਕੂਫ ਆ, ਉਹ ਬਹੁਤ ਜਲਦੀ ਸਾਰਾ ਕੁਝ ਭੁੱਲ ਜਾਂਦੇ ਆ ਤੇ ਕਿਸੇ ਦੇ ਮਗਰ ਵੀ ਲੱਗ ਜਾਂਦੇ ਆ। ਇੱਕ ਹੋਕਾ ਦਿੱਤਾ ਜੀ, Bhana sidhu ਸਟਾਰ ਬਣਾਤਾ ਪੂਰੇ ਪੰਜਾਬ ਦੇ ਵਿੱਚ, ਅਖਬਾਰਾਂ 'ਚ, ਮੀਡੀਆ 'ਚ, ਕਿ Bhana sidhu ਪਤਾ ਨਹੀਂ ਕਿਹੜਾ ਕੰਮ ਕਰਤਾ। ਸੋ ਇਹ ਲੋਕ ਉਦੋਂ ਕਿੱਥੇ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸੇ ਪੁਲਿਸ ਨੇ ਫੜਿਆ ਸੀ, ਉੱਥੇ ਪਰਚੇ ਪਾਏ ਗਏ, ਨਾਲ ਹੋਰ ਕਈ ਨੌਜਵਾਨ ਜੋ ਕਿ ਸਿੱਖੀ ਦਾ ਪ੍ਰਚਾਰ ਕਰਦੇ ਸੀ। ਉਦੋਂ ਇਹ ਲੋਕ ਕਿੱਥੇ ਗਏ ਸੀ? ਉਦੋਂ ਐਡਾ ਵੱਡਾ ਇਕੱਠ ਕਿਉਂ ਨਹੀਂ ਰੱਖਿਆ ਗਿਆ? ਇਹੀ lakha sidhana ਜਿਹੜਾ ਅੱਜ ਸਟੇਜਾਂ ਤੇ ਪੱਗ ਵਿੱਚ ਸਿਰ ਫਸਾਈ ਬੋਲਣ ਡਿਆ ਆ, ਉਸ ਵੇਲੇ ਦੀਪ ਸਿੱਧੂ ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ, ਦੀਪ ਸਿੱਧੂ ਬਾਈ ਵਾਲੇ ਨੇ ਜਿਹੜੀਆਂ ਗੱਲਾਂ ਕਹੀਆਂ, ਤੁਸੀਂ ਆਪ ਪਹਿਲਾਂ ਸੁਣ ਲਓ, ਉਸ ਤੋਂ ਬਾਅਦ ਫੈਸਲਾ ਕਰਿਓ।
ਨਾ ਮੈਂ ਸੁਣੇ ਅਸੀਂ ਲਗਜ਼ਰੀ ਲਾਈਫ ਛੱਡਤੀ ਜੀ, ਅਸੀਂ ਐਡੀ ਵਧੀਆ ਜ਼ਿੰਦਗੀ ਜਿਉਂਦੇ ਸੀ ਛੱਡ ਕੇ ਆ ਗਏ, ਵੀ ਤੁਹਾਡੇ ਕਿਸੇ ਡਾਂਗਾ ਦਿੱਤੇ ਤੁਸੀਂ ਛੱਡ ਕੇ ਆ ਗਏ ਨਾ ਆਓ ਯਾਰ। ਹੁਣ ਜੇ ਮੈਂ ਕੱਲ ਨੂੰ ਲੋਕਾਂ ਦੇ ਅਹਿਸਾਨ ਕਰੀ ਜਾਵਾਂ ਵੀ ਮੈਂ ਤਾਂ ਜੀ ਘਰ ਛੱਡਤਾ ਜੀ, ਮੈਂ ਤਾਂ ਪਰਿਵਾਰ ਛੱਡ- ਠੀਕ ਆ ਯਾਰ, ਮੇਰਾ ਜਨੂਨ ਆ, ਮੇਰਾ ਇਸ਼ਕ ਆ, ਮੈਂ ਇਸ ਧਰਤੀ ਲਈ, ਇਸ ਮਿੱਟੀ ਲਈ ਕੁਝ ਕਰਨਾ ਚਾਹੁੰਦਾ, ਠੀਕ ਆ, ਮੇਰੇ ਸਿਰ ਤੇ ਕਰ ਰਿਹਾ। ਹੁਣ ਮੈਂ ਕੱਲ ਨੂੰ ਰਤਨ ਲੋਕਾਂ ਦੇ ਅਹਿਸਾਨ ਕਰੀ ਜਾਵਾਂ ਵੀ ਮੈਂ ਬਈ ਮੈਂ ਤਾਂ ਤੁਹਾਡੀ ਖਾਤਰ ਪਰਚਾ ਪਵਾ ਲਿਆ, ਮੈਂ ਤਾਂ ਜੇਲ੍ਹ ਵਗ ਗਿਆ, ਇਹ ਜ- ਗੱਲਾਂ ਥੋੜੀ ਹੁੰਦੀਆਂ ਨੇ। ਫਿਰ ਤੁਸੀਂ ਟੱਟੂ ਦੇ ਆਗੂ ਆ, ਕਾਹਦੇ ਆਗੂ ਆ? ਨਾ ਤੁਸੀਂ ਆਗੂ ਕਹਾਵੋ, ਲੋਕਾਂ 'ਚ ਹੀਰੋ ਵਜੋਂ ਵੀ ਅਸੀਂ ਹੀਰੋ, ਅਸੀਂ ਹੀਰੋ ਹਾਂ, ਅਸੀਂ ਨਾਇਕ ਹਾਂ, ਅਸੀਂ ਐਂ ਕਰਤਾ ਕੌਮ ਲਈ, ਅਸੀਂ ਲੋਕਾਂ ਲਈ, ਅਸੀਂ ਆਪਣੇ ਪੰਜਾਬ ਲਈ ਐਂ ਕਰਤਾ। ਨਾ ਤੁਸੀਂ ਅਹਿਸਾਨ ਜਤਾਵੋ। ਮੈਂ ਵਾਲੇ ਬੰਦਿਆਂ ਨੇ ਹੁਣ ਮੈਨੂੰ ਕਈ ਵਾਰੀ ਗੁੱਸਾ ਆਉਂਦਾ ਹੁੰਦਾ ਬਹੁਤ ਬੰਦਿਆਂ ਤੇ, ਅਸੀਂ ਜੀ ਫਲਾਨੀ ਜ਼ਿੰਦਗੀ ਛੱਡ ਕੇ ਆ ਗਏ, ਅਸੀਂ ਫਲਾਨੀ ਜ਼ਿੰਦਗੀ ਛੱਡ ਕੇ। ਨਾ ਆਓ ਯਾਰ, ਤੁਹਾਨੂੰ ਕੋਈ ਮਿਹਨਤ ਕਰਕੇ ਲੈਣ ਗਿਆ ਸੀ ਵੀ ਆ ਜਾ ਯਾਰ, ਤੁਸੀਂ ਆਪ ਆਏ ਹੋ, ਫਿਰ ਸੁਣਾਉਣ ਵਾਲੀ ਕਿਹੜੀ ਗੱਲ ਆ? ਸੋ ਇਹ ਗੱਲਾਂ ਬੜਾ ਕੁਛ ਸਮੇਂ ਨੇ ਰਤਨ ਤੈਅ ਕਰ ਦੇਣਾ ਬਾਈ ਆਉਣ ਵਾਲੇ।
ਜੋ ਗੱਲਾਂ ਅੱਜ ਵੀ ਢੁੱਕਦੀਆਂ ਨੇ। Bhana sidhu ਦੇ ਘਰ ਕੋਈ ਪੰਜਾਬ ਸਾਰਾ ਢੁੱਕ ਨਹੀਂ ਗਿਆ ਸੀ, ਜਾਂ ਲੱਖੇ ਸਿਧਾਣੇ ਨੂੰ ਕਹਿੰਦਾ ਨਹੀਂ ਕੋਈ ਕਿ ਤੂੰ ਪੰਜਾਬ ਲਈ ਆ ਕੇ ਲੜ ਜਾਂ ਮਰ। ਜਿਹੜੇ ਲੋਕਾਂ ਦੀ ਗੱਲ ਕਰਦੇ ਨੇ ਕਿ ਪੈਸੇ ਮੜਾ ਤੇ, ਉਹ ਪੈਸੇ ਉਹਨਾਂ ਲੋਕਾਂ ਨੇ ਆਪ ਫਸਾਏ ਨੇ, ਆਪਣੇ ਬੱਚਿਆਂ ਨੂੰ ਪੰਜਾਬ ਤੋਂ ਬਾਹਰ ਘੱਲਣ ਰਹੇ ਆ। ਦੂਜੇ ਪਾਸੇ ਤੁਹਾਡੇ ਵਰਗੇ ਲੋਕ ਜਿਹੜੇ ਅੱਜ ਸਟੇਜਾਂ ਤੇ ਬੈਠੇ ਆ, ਉਹ ਆਪ ਹੀ ਕਹਿੰਦੇ ਆ ਕਿ ਪੰਜਾਬ ਦਾ ਉਜਾੜਾ ਹੋ ਰਿਹਾ, ਤੇ ਸਾਥ ਤੁਸੀਂ ਉਹਨਾਂ ਲੋਕਾਂ ਦਾ ਦੇ ਰਹੇ ਜਿਹੜੇ ਪੰਜਾਬ ਦਾ ਉਜਾੜਾ ਕਰ ਰਹੇ ਆ। ਦੀਪ ਬਾਈ ਦੀਆਂ ਬਹੁਤ ਸਾਰੀਆਂ ਗੱਲਾਂ ਸੱਚ ਹੋ ਰਹੀਆਂ ਆ। ਕਹਿੰਦਾ ਹੁੰਦਾ ਸੀ ਬਾਈ ਕਿ ਇਹਨਾਂ ਲੋਕਾਂ ਨੇ ਜਿਹੜੇ ਇਹ ਬਣੇ ਫਿਰਦੇ ਲੀਡਰ ਬਣਦੇ ਬਣਨ ਨੂੰ ਫਿਰਦੇ ਸਾਡੇ, ਇਹਨਾਂ ਨੇ ਆਪ ਹੀ ਸਰਕਾਰਾਂ ਰਲ ਕੇ ਆਪਣੇ ਬੰਦੇ ਫੜਾਉਣੇ ਆ, ਆਪ ਹੀ ਪੈਸੇ ਦੇ ਕੇ ਸਾਰਾ ਕੁਝ ਕਰਕੇ ਰਾਜੀਨਾਮੇ ਕਰਨੇ ਆ। ਸੋ ਜਿਹੜੀਆਂ ਗੱਲਾਂ ਲੱਖੇ ਨੇ ਬਾਈ ਬਾਰੇ ਕੀਆਂ ਸੀ ਕਿ ਲਗਜ਼ਰੀ ਲਾਈਫ ਛੱਡ ਤੁਸੀਂ ਸੁਣੀ ਲਈ ਸਾਰੀ ਵੀਡੀਓ, ਉਹ ਅੱਜ Bhana sidhu ਤੇ ਵੀ ਉਸੇ ਦਾ ਢੁੱਕਦੀਆਂ ਤੇ ਇਹਦੇ ਤੇ ਵੀ ਢੁੱਕਦੀਆਂ ਆ। ਅੱਜ ਏਡਾ ਵੱਡਾ ਇਕੱਠ ਕਰਤਾ ਪੰਜਾਬ ਵਿੱਚ, ਇਹ ਕਿਹੜੀ ਗੱਲ ਹੈ? ਜੇ ਪਰਚੇ ਪੈ ਗਏ ਤਾਂ ਫੇਰ ਕੀ ਹੋਇਆ? ਆਪਣੇ ਵਾਰ ਕਿਉਂ ਰੋਂਦੇ ਆ?
ਦੂਜੇ ਵਾਰੀ ਤੁਹਾਨੂੰ ਲੱਗਦਾ ਕਿ ਉਹ ਬੰਦਾ ਸਟਾਰ ਬਣਨਾ ਚਾਹੁੰਦਾ, ਜੋ ਕਿ ਬੰਦਾ ਪਹਿਲਾਂ ਹੀ ਸਟਾਰ ਹੈ, ਉਹਨੂੰ ਤਾਂ ਲੋੜ ਹੀ ਨਹੀਂ ਸੀਗੀ। ਇਹ ਜਿੰਨੇ ਕਿ ਜੁੰਡਲੀ ਆ ਜਿਹੜੀ YouTube Facebook ਦੀ ਇਕੱਠੀ ਹੋ ਕੇ ਸਾਰੀ ਐਸਾ ਹਊਆ ਚਲਾਇਆ ਕਿ ਜਿਹੜੇ ਸਾਡੇ ਵੀ ਲੋਕ ਬੇਵਕੂਫ ਆ, ਜਦੋਂ ਇਹਨਾਂ ਦੇ ਮਗਰ ਲੱਗ ਜਾਂਦੇ ਆ, ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਪੱਗਾਂ ਦੇ ਸਿਰ ਫਸਾਏ ਹੁੰਦੇ। ਅੱਜ ਜਿਹੜੀ ਸਟੇਜ ਤੇ ਫੋਟੋ ਲੱਗੀ ਆ Bhana sidhu ਦੀ ਮੂਹਰੇ ਇੱਕ ਬੈਨਰ ਲਟਕ ਰਿਹਾ ਸੀਗਾ, ਉਹ ਤੇ ਭਾਨੇ ਦੀ ਪੱਗ ਵਾਲੀ ਫੋਟੋ ਆ, ਉਹ ਤਾਂ ਭਾਨੇ ਹੁਣੀ ਮੁੰਨੇ ਘੁੰਮਦੇ ਹੁੰਦੇ ਆ। ਤੇ ਆ ਲੱਖਾ ਵੀ ਅੱਜ ਪੱਗ ਬੰਨ੍ਹ ਕੇ ਘੁੰਮਣ ਡਿਆ, ਉਦਾਂ ਇਹ ਮੁੰਨਾ ਘੁੰਮਦਾ ਕੋਈ ਤਾਂ ਕਦੀ ਰੋਜ਼ ਦਾੜ੍ਹੀ ਕਟਾਉਣ ਜਾਂਦਾ ਆ। ਤੇ ਜੇ ਪੱਗ ਨਾਲ ਇੰਨਾ ਹੀ ਪਿਆਰ ਆ ਤਾਂ ਜਦੋਂ ਬਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਮੁਹਿੰਮ ਚਲਾਈ ਆ, ਵਹੀਰ ਚੱਲਦੀ ਸੀ, ਇੰਨੇ ਨੌਜਵਾਨੀ ਨੇ ਅੰਮ੍ਰਿਤ ਛਕ ਲਿਆ, ਸਾਨੂੰ ਕੀੜੇ ਪੈਂਦੇ ਅੰਮ੍ਰਿਤ ਛਕਦਿਆਂ ਨੂੰ? ਜੇ ਪੰਜਾਬ ਨਾਲ ਇੰਨਾ ਪਿਆਰ ਹੈ, ਜੇ ਪੱਗ ਇੰਨੀ ਪਿਆਰੀ ਆ, ਪਹਿਲਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਜਾਓ। ਇਹ 'ਚ ਕਿਹੜੀ ਗੱਲ ਆ? ਜਦੋਂ ਤੁਹਾਨੂੰ ਭਰਮਾਉਣਾ ਆ ਸੰਗਤ ਨੂੰ ਕਿ ਸਿੱਖੀ ਦਾ ਘਾਣ ਹੋ ਰਿਹਾ, ਸਿੱਖਾਂ ਦੇ ਉੱਪਰ ਇਹ ਜ਼ੁਲਮ ਹੋ ਰਿਹਾ, ਉਦੋਂ ਪੱਗਾਂ ਵਿੱਚ ਸਿਰ ਫਸਾ ਲਓ। ਉੱਦਾਂ ਸਾਨੂੰ ਕੇਸਰੀ ਨਿਸ਼ਾਨ ਸਾਹਿਬ ਤੋਂ ਵੀ ਨਫ਼ਰਤ ਆ, ਸਿੱਖੀ ਦੀ ਗੱਲ ਨਾ ਕਰੋ। ਭਾਈ ਹਵਾਰੇ ਵਰਗੇ ਕਿੰਨੇ ਚਿਰ ਦੇ ਅੰਦਰ ਆ, ਕਿੰਨੇ ਝੂਠੇ ਕੇਸ ਆ, ਕਿੰਨੇ ਕੁ ਇਕੱਠ ਕਰ ਲਏ ਬਈ ਤੁਸੀਂ? Bhana sidhu ਨੇ ਕਿਹੜਾ ਪੰਜਾਬ ਲਈ ਦੀ ਮੱਲ ਮਾਰਤੀ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਲਈ ਕਦੇ ਤੁਸੀਂ ਬੋਲੇ ਨਹੀਂ? ਤੁਸੀਂ ਸਾਰੇ ਬੰਦੇ ਅੱਜ Bhana sidhu ਤੁਹਾਡਾ ਭਰਾ ਕਰਕੇ ਤੁਸੀਂ ਉਹਦੇ ਮਗਰ ਖੜ ਕੇ ਜੀ ਇਹ ਹਊਆ ਬਣਾ ਤਾ ਕਿ ਚੱਕ ਦਿਓ ਜੀ, ਰੱਖ ਦਿਓ, ਪੰਜਾਬ ਇਕੱਠਾ ਹੋ ਜਾਵੇ। ਤੇ ਉਦਾਂ ਦੇ ਮੂਰਖਾ ਸਿੱਖ ਆ ਸਾਡੇ ਲੋਕ ਆ, ਮਾੜਾ ਜਿਹਾ ਇਹਨਾਂ ਨੂੰ ਬਸ ਚਾਹੀਦਾ ਕਿਤੇ ਲੰਗਰ ਚੱਲਦੇ ਹੋਣ, ਕਿਤੇ ਇਕੱਠ ਹੋਣਾ ਹੋਵੇ, ਪਹੁੰਚ ਜਾਂਦੇ ਵੀਡੀਓ ਬਣਾਉਣ ਸਾਰੀਆਂ। ਤੇ ਹੋਰ ਇੰਨੇ ਮਸਲੇ ਆ, ਉਹ ਮਸਲੇ ਆਪਾਂ ਨੂੰ ਚੇਤੇ ਭੁੱਲ ਗਏ ਸਾਰੇ। ਬੰਦੀ ਸਿੰਘਾਂ ਦੀ ਰਿਹਾਈ, ਕਿੰਨੇ ਲੋਕ ਆ ਬੰਦੀ ਸਿੰਘ ਜਿਹੜੇ ਅੰਦਰ ਸਾਡੇ ਇੰਨੇ ਇੰਨੇ ਚਿਰ ਦੇ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹਨਾਂ ਬਾਰੇ ਕਿੰਨੇ ਕੁ ਤੁਸੀਂ ਇਕੱਠ ਕਰ ਲਏ ਬਈ? ਕਿੰਨੇ ਇਕੱਠ ਕਰਕੇ ਤੁਸੀਂ ਦਿਖਾਤੇ? ਜਦੋਂ ਲੋੜ ਹੁੰਦੀ ਉਦੋਂ ਤੁਸੀਂ ਬੋਲਦੇ ਨਹੀਂ। ਆ ਆ ਝੋਲੀ ਚੁੱਕਾਂ ਦੇ ਮਗਰ ਤੁਸੀਂ ਮਿੰਟ ਤੁਰ ਪੈਂਦੇ ਆ। ਤੇ ਆਹ ਬਾਈ ਦੀ ਵੀਡੀਓ ਵੀ ਜ਼ਰੂਰ ਸੁਣਿਓ, ਜਿਹੜੀ ਬਾਈ ਜੋ ਬਾਈ ਦੀਪ ਸਿੱਧੂ ਦੇ ਬੋਲ ਸੀਗੇ, ਇਹਨਾਂ ਗੱਲਾਂ ਦਾ ਆਪ ਫੈਸਲਾ ਕਰਿਓ ਤੁਸੀਂ, ਤੁਸੀਂ ਕਿੱਥੇ ਖੜੇ ਆ ਤੇ ਪੰਜਾਬ ਕਿੱਥੇ ਖੜਾ ਆ।
ਉਹ ਇੱਕ ਕਾਮਰੇਡ ਜਿਹਾ ਜਿਹੜਾ ਸਟੇਜ ਤੋਂ ਲਾਉਂਦਾ ਸੀ ਨਾਰੇ, ਸਾਲਿਆ ਚਿੱਟਾ ਵੇਚਦਾ ਵੇਚਦਾ ਤੂੰ ਅੱਜ ਉੱਥੋਂ ਸਟੇਜ ਤੇ ਨਾਰੇ ਲਾਈ ਜਾਂਦਾ। ਰਿਲੀਜੀਅਸ ਕਿਵੇਂ ਹੋਈ ਬਈ? ਉਸ ਨਿਸ਼ਾਨ ਸਾਹਿਬ ਨੇ ਤਾਂ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਇਹ ਤਾਂ ਸਾਡਾ ਵੇ ਆਫ ਲਾਈਫ। ਜਿਹੜਾ ਬੰਦਾ ਮੇਰੇ ਨਾਲ ਬਹਿਸ ਕਰਨਾ ਚਾਹੁੰਦਾ, ਜਿੱਥੇ ਮਰਜੀ, ਜਿਹੜਾ ਮਰਜੀ ਆਗੂ, ਜਦੋਂ ਮਰਜੀ, ਚਾਹੇ ਬੱਤੀ ਦੇ ਬੱਤੀ ਇਕੱਠੇ ਬਹਿ ਜਾਣ। ਇਹਨਾਂ ਦੀ ਲੜਾਈ ਸਰਕਾਰ ਨਾਲ ਘੱਟ ਆ ਤੇ ਦੀਪ ਸਿੱਧੂ ਨਾਲ ਬਾਹਲੀ ਆ।
ਤੇ ਤੀਜੀ ਗੱਲ, ਆ ਲੱਖੇ ਦੀ ਇੱਕ ਹੋਰ ਵੀਡੀਓ ਪੁਰਾਣੀ, ਇਹਨਾਂ ਆਪ ਕਿਹਾ ਆ, ਆ ਸੁਣ ਲਿਓ ਸਾਰੇ, ਕਿ ਜਦੋਂ ਕਿਸੇ ਦਾ ਦਾਅ ਲੱਗਾ ਉਹ ਆਪ ਹੀ ਬੰਦਾ ਪਰੇ ਹੋ ਜਾਂਦਾ। ਤਾਂ ਆ ਸਾਰੀ ਤੁਸੀਂ ਵੀਡੀਓ ਸਾਰੀਆਂ ਸੁਣ ਲਈਓ ਜਿਹੜੀਆਂ ਇਕੱਠੀਆਂ ਕੀਤੀਆਂ ਹੋਈਆਂ, ਇਹਨਾਂ 'ਚ ਕੋਈ ਐਡੀਟਿੰਗ ਨਹੀਂ ਕੀਤੀ ਹੋਈ, ਤੇ ਤੁਸੀਂ ਆਪ ਫੈਸਲਾ ਕਰਿਓ।
ਤੁਸੀਂ ਆਪਦੇ ਤੇ ਗੱਲ ਲਾ ਕੇ ਕਹੀ ਵੀ ਜਦੋਂ ਸਾਡੇ ਸਾਜਾ ਲੋਟ ਆ ਗਿਆ ਫਿਰ ਅਸੀਂ ਛੱਡ ਦਾਂਗੇ ਸਾਰਾ ਕੁਝ।
ਹਾਂ ਹਾਂ ਯਾਰ, ਇੱਥੇ ਮੈਂ ਦੱਸੀ ਜਾਂਦਾ, ਇੱਥੇ ਕੋਈ ਬੰਦਾ ਬੰਦਾ ਨਹੀਂ ਸਮਰਪਿਤ ਹੈਗਾ। ਜੇ ਆਪਾਂ ਸੋਚਾਂਗੇ ਕਿ ਪੰਜਾਬ ਨੂੰ ਸਮਰਪਿਤ ਆ ਜਾਂ ਜੀ, ਤਾਂ ਪੰਜਾਬ ਨੂੰ ਬਚਾਉਣ ਵਾਲੇ ਬੰਦੇ ਨੇ।
ਤੁਸੀਂ ਵੀ ਨਹੀਂ?
ਤੇ ਮੈਂ ਕਦੋਂ ਕਹਿਣਾ ਯਾਰ, ਮੈਂ ਨਹੀਂ ਆਪਣੀ ਗਰੰਟੀ ਲੈਂਦਾ ਵੀ ਮੈਂ ਕੀ ਆ। ਮੈਂ ਤੈਨੂੰ ਪਹਿਲਾਂ ਹੀ ਬੋਲੀ ਜਾਂਦਾ ਵੀ ਮੇਰੇ ਵਰਗਾ ਬਾਹਲਾ ਢੋਲ ਪੱਟਣ ਵਾਲਾ ਨਾ ਇਮਾਨਦਾਰੀ ਦਾ, ਜਿੱਦੇ ਮੇਰੇ ਉਹ ਤਾਂ ਉਨਾ ਚਿਰ ਹੀ ਪਿੱਟਦਾ ਮੇਰੇ ਵਰਗਾ ਜਿੰਨਾ ਚਿਰ ਸਾਲਾ ਦਾ ਨਹੀਂ ਲੱਗਦਾ ਕਿਤੋਂ।
ਹੂੰ ਹੂੰ ਹੂੰ
ਜਿੱਦੇ ਦਾ ਲੱਗ ਗਿਆ ਉਦੋਂ ਆਪਾਂ ਪੱਤਰੇ ਬਾਜ ਜਾਣਾ ਸਾਰਾ ਕੁਛ ਖੱਟ ਖੇਡ। ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੇਰੇ ਭਗਤ ਬਣੋ, ਮੇਰੇ ਮੈਂ ਬਹੁਤ ਲੋਕਾਂ ਨੂੰ ਇਹ ਕਹਿਣਾ।
ਹੂੰ।
ਇੰਨੀਆਂ ਕੁ ਬੇਨਤੀਆਂ ਆ, ਐਵੇਂ ਹਰੇਕ ਦੇ ਮਗਰ ਨਾ ਲੱਗ ਜਾਇਓ। ਜਿੱਥੇ ਪੰਥ ਦੀ ਗੱਲ ਹੁੰਦੀ ਆ, ਜਿੱਥੇ ਸਿੱਖੀ ਦੀ ਗੱਲ ਹੁੰਦੀ ਆ, ਉੱਥੇ ਪੰਜਾਬ ਦੀ ਗੱਲ ਹੋਣੀ ਆ, ਉੱਥੇ ਤੁਸੀਂ ਖੜਦੇ ਨਹੀਂ। ਇਹ ਬੇਨਤੀਆਂ ਜ਼ਰੂਰ ਇਹਨਾਂ ਤੋਂ ਗੱਲਾਂ ਤੇ ਸੋਚਿਓ ਤੇ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।